ਵਾਲਮੀਕੀ ਸ਼ਕਤੀ ਅਮਰ ਹੈ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਸਾਨੂੰ ਬਮਾ ਰਾਜ ਵਾਲਾ ਵਾਲਮੀਕੀ ਜੋ ਪਰਲੇ ਬੰਨੇ ਵੀ ਸਾਰਾ, ਪਰਲੇ ਬੰਨੇ ਵੀ ਗੱਡੀ ਡੱਕੋ, ਪਰੇ ਜਾਮ ਕਰੋ, ਪਰਲੇ ਬੰਨੇ ਸਾਰੇ ਰਾਹ ਦੇ, ਪਰਲੇ ਬੰਨੇ ਡੱਕੋ ਗੱਡੀ ਜਾਓ, ਪਰਲੇ ਬੰਨੇ ਡੱਕੋ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉੱਪਰ ਆ ਜਾ, ਪਿੱਛੋਂ ਦੀ ਨਾ ਪਿੱਛੇ ਮੁੜ।
ਜਾਓ ਜਾਓ, ਜਾ ਜਾ ਜਾ, ਕਾਲੀ ਵਾਲੇ ਜਾ, ਆ ਸਾਰੇ ਕਾਲੀ ਵਾਲੇ ਹੀ ਆ, ਆ ਸਾਰੇ ਕਾਲੀ ਵਾਲੇ ਹੀ ਆ ਵੱਖਰਾ।
ਇੱਥੇ ਗੱਡਾ ਕਰ ਅੱਗ ਲਵਾ ਦੂੰਗਾ ਅੱਗ ਏਦਾਂ ਤੇਰੇ ਕੋਲ।
ਨਹੀਂ ਕੀ ਆ?
ਸੁਣੋ ਸੁਣੋ, ਮੇਰੀ ਬੇਨਤੀ ਇੱਕ ਬੇਟਾ, ਮੇਰੀ ਗੱਲ ਸੁਣ ਲਓ। ਆ ਕੀ ਗੱਲ, ਪਰਿਵਾਰ ਗੁਨਾਹਗਾਰ ਨਹੀਂ ਹੈਗਾ?
ਮੈਂ ਕਿਹਾ ਹੈਗਾ, ਪਰ ਸਾਨੂੰ ਲੱਭੇ ਤਾਂ ਸਹੀ ਕੋਈ।
ਭੈਣ ਮੇਰੀ, ਆਪਾਂ ਚੱਕ ਕੇ ਲਿਆਈਏ।
ਨਹੀਂ ਭੈਣ, ਮੇਰੀ ਗੱਲ ਸੁਣ, ਤੂੰ ਮੇਰੀ ਭੈਣ ਆ।
ਇੱਕ ਇਹ ਦੂਜਾ ਆ ਹੋਰ ਇਹਨਾਂ ਦੇ ਦਿਆ
ਯਾਰ ਮੈਂ ਮਾਂ
ਪਹਿਲੀ ਗੱਲ ਤਾਂ ਤੁਹਾਡਾ ਗੁਰਪ੍ਰੀਤ ਆਉਣਾ ਚਾਹੀਦਾ ਜਿਹੜਾ ਤੁਹਾਡਾ ਮੁਨਸ਼ੀ ਆ, ਜਿਹਨੇ ਮੇਰਾ ਜਿਹਨੇ ਮੇਰਾ ਤੁਹਾਡੀ ਨਿਗਰਾਨੀ ਦੇ ਵਿੱਚ ਬਾਣੇ ਨੂੰ ਮਿਸੇ ਵਿੱਚ ਭੇਵ ਕਿਹਾ ਤੁਹਾਡੇ ਸਾਹਮਣੇ।
ਪਹਿਲਾਂ ਵਿਆਹ ਵਰਿਆ ਬੇਟੀ ਸੋਲਾਂ ਸਾਲਾਂ ਦੀ ਆ, ਆਪਾਂ ਪਰਿਵਾਰ ਦੇ ਨੂੰ ਅਰੈਸਟ ਕਰਦੇ ਜੋ ਆਪਾਂ ਨੂੰ ਅਰੈਸਟ ਕਰੀਏ, ਉਹਨਾਂ ਦੇ ਪਰਿਵਾਰ ਨੂੰ ਚੁੱਕ ਕੇ ਲਿਆਈਏ ਜਿੱਥੇ ਵੀ ਹੈਗੇ ਸ਼ਰੇਆਮ ਤੇ।
ਕਿਹੜਾ ਬੰਦਾ ਜੀ?
ਗੁਰਪ੍ਰੀਤ ਜਿਹੜਾ ਇਹਨਾਂ ਦਾ ਮੁਨਸ਼ੀ ਆ,
ਉਹਨੂੰ ਬੁਲਾਓ,
ਕੀ ਕਿਹਾ ਉਹਨੇ?
ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫੇਰ ਤੁਹਾਡਾ ਚੁੱਕਣਾ ਜੋ।
ਫੇਰ ਧਰਨਾ ਉੱਠਣਾ, ਬੁਲਾਓ ਉਹਨੂੰ।
ਉਹਨੂੰ ਮੈਂ ਸ- ਭੈਣ, ਤੇਰੇ ਸਾਹਮਣੇ ਉਹਨੇ ਮੇਰੇ ਬਾਣੇ ਨੂੰ ਆਖਿਆ ਵੀ ਮਿਸਬਿਹੇਵ ਤੁਸੀਂ ਕਰਦੇ ਸੀ ਬਾਣੇ ਦਾ।
ਨਹੀਂ, ਕੀ ਉਹਨੇ ਕੀ ਕਿਹਾ ਤਾਂ? ਉਹਨੇ ਇਹ ਨਹੀਂ ਕਿਹਾ ਸੀ ਉਹਨੇ।
ਭੈਣ, ਝੂਠ ਨਾ ਬੋਲੀ, ਤੂੰ ਬੱਚਿਆਂ ਵਾਲੀ ਵਿਆਹੀ ਵਿਆਹੀ ਬਣੀ ਆ, ਤੂੰ ਝੂਠ ਨਾ ਬੋਲੀ।
ਭਾਜੀ, ਉਹਨੇ ਸਿਰਫ ਇਹ ਕਿਹਾ ਸੀ ਵੀ ਬਾਬਾ ਜੀ ਤੁਸੀਂ ਸਤਿਕਾਰਯੋਗ ਹੈ।
ਸੱਚ ਦੱਸ, ਬਾਣੇ ਦਾ ਬਾਣੇ ਦਾ ਮਿਸਬਿਹੇਵ ਕਰਦੇ ਜੋ,
ਹਾਂ,
ਮੈਮ, ਬਾਣੇ ਬੜੀ ਮੁਸ਼ਕਲ ਮਿਲਦੇ ਜੀ।
ਬਾਣੇ ਦਾ ਮਿਸਬਿਹੇਵ,
ਇਹ ਵਰਦੀ ਦੇ ਵਿੱਚ ਕਰਦੇ ਆ,
ਬਾਣੇ ਦਾ ਮਿਸਬਿਹੇਵ।
ਵੀ
ਇਹ ਵਰਦੀ ਦੇ ਵਿੱਚ
ਇਹਨਾਂ ਇਹਨਾਂ ਦੇ
ਮਿਸਯੂਜ਼ ਨਾ
ਕਰਦੇ ਆ।
ਮੁਨਸ਼ੀ ਨੇ ਮੈਡਮ ਦੀ ਗੱਡੀ ਦੇ ਵਿੱਚ ਬਹਿ ਗਏ।
ਕਿਹੜੇ ਕਿਹਦੇ ਵੱਲੋਂ ਬਾਬਾ ਜੀ ਕਿਹਾ ਗਿਆ?
ਬਾਣਾ ਨਾ
ਇਹ ਗੁਰਪ੍ਰੀਤ ਇਹਨਾਂ ਦਾ ਮੁਨਸ਼ੀ ਆ,
ਬੰਦਾ
ਤੁਸੀਂ ਬੁਲਾਓ
ਮੈਨੂੰ ਕਹਿੰਦਾ ਤੁਸੀਂ ਬਾਣੇ ਦਾ
ਇੱਕ ਇੱਕ
ਗੁਰਪ੍ਰੀਤ ਮੈਮ।
ਮਿਸਬਿਹੇਵ ਕਰਦੇ ਜੋ।
ਬੇਟੀ ਨੂੰ ਫੜ ਕੇ
ਸਾਡੀ ਬੇਅਦਬੀ ਕੀਤੀ ਬਾਣੇ ਦੀ।
ਮੈਡਮ ਦੇ ਸਾਹਮਣੇ ਆਖਿਆ, ਮੈਡਮ ਦੀ ਗੱਡੀ ਦੇ ਵਿੱਚ ਬਹਿ ਗਏ।
ਸੋਲਾਂ ਸਾਲਾਂ ਦੀ, ਇਹ ਵਿਆਹ ਵਰਿਆ।
ਇਹ ਮੈਡਮ ਕੋਲੋਂ ਮੈਂ ਸਸਪੈਂਡ ਕਰਵਾ ਕੇ ਉਹਨੂੰ ਤੇ ਫੇਰ ਤੁਹਾਡਾ ਚੁੱਕੂਗਾ।
ਹੁਣ ਤੁਹਾਡੇ ਚ ਮੁਲਾਜ਼ਮਾਂ ਦੀ ਕਮੀ ਤੁਸੀਂ ਇੱਕ ਆਪਣੇ ਮੁਲਾਜ਼ਮ ਨੂੰ ਭੇਜਣਾ ਤੱਕ ਨਹੀਂ।
ਉਹਨਾਂ ਦਾ ਪਰਿਵਾਰ ਨੂੰ ਇੱਥੇ ਮੁੱਖ ਹੜਤਾਲ ਤੇ ਮਰਨ ਵਰਤਨ ਤੇ ਬਿਠਾਊਂਗਾ ਮੈਂ ਪਰਿਵਾਰ ਨੂੰ ਇੱਥੇ, ਤੇ ਨਾਲ ਖੁਦ ਮੈਂ ਆਪ ਬਹੂੰਗਾ।
ਤੁਹਾਡੇ ਮੁਲਾਜ਼ਮ ਉੱਥੇ ਜਾ ਕੇ ਕੀ ਆਂਦੇ? ਉਹ ਮੇਰੀ ਗੱਲ ਸੁਣ,
ਮੇਰੇ ਬਾਣੇ ਨੂੰ ਮੈਡਮ ਦੇ ਹੁੰਦੇ ਆ ਮਿਸਬਿਹੇਵ ਉਹਨੇ ਆਖਿਆ, ਮੈਡਮ ਦੇ ਹੁੰਦੇ ਆ।
ਮਿਸਬਿਹੇਵ ਨਹੀਂ ਆਖਿਆ ਉਹਨੇ।
ਡਰਾਈਵਰ ਡਰਾਈਵਰ ਗੱਡੀ ਇੱਥੇ ਗਵਾਹ ਹੈਗੇ ਆ, ਆਖਿਆ।
ਮੈਮ,
ਹਾਂ, ਬਿਲਕੁਲ ਇਹੋ ਮੈਂ ਬਾਣਾ ਪਾਇਆ, ਮੈਨੂੰ ਕਹਿੰਦਾ ਬਾਣਾ ਪਾ ਕੇ ਮਿਸਬਿਹੇਵ ਕਰ ਰਹੇ ਤੁਸੀਂ।
ਬਾਣਾ ਪਾਇਆ ਵਾ ਕਿ ਝੂਠ ਤਾਂ ਬੋਲ ਨਹੀਂ ਸਕਦਾ। ਹੋਰ ਮੈਂ ਮਾਦੀ
ਤੁਸੀਂ ਕਿਹਾ ਇਹਨਾਂ ਨੇ, ਇਹਨਾਂ ਦੇ ਸਰ ਨੇ ਕਿਹਾ, ਜਿਹੜਾ ਅਫਸਰ ਹੈ ਕੋਈ, ਉਹਨਾਂ ਨੇ ਕਿਹਾ ਸੀ ਵੀ ਬਾਬਾ ਜੀ ਨੂੰ ਬਾਹਰ ਨਿਕਲੋ।
ਹਾਂ, ਤੁਹਾਡਾ ਗੁਰਪ੍ਰੀਤ ਤੁਹਾਡਾ
ਮੇਰੇ ਸਾਹਮਣੇ ਕਿਹਾ ਵਾ, ਮੈਂ ਵੀ ਅਫਸਰ
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੁਰਪ੍ਰੀਤ ਉਹਨੂੰ ਗੁਰਪ੍ਰੀਤ ਨੂੰ ਸਾਡੇ ਸਾਹਮਣੇ, ਤੁਹਾਡੇ ਸਾਹਮਣੇ ਭੈਣ ਜੀ, ਤੁਹਾਡੇ ਸਾਹਮਣੇ ਉਹਨੇ ਮਿਸਬਿਹੇਵ ਕੀਤਾ ਮੈਨੂੰ।
ਨਹੀਂ, ਇਹ ਸਾਡੇ ਨੌਕਰ ਏ, ਪਬਲਿਕ ਦੇ ਨੌਕਰ ਏ।
ਮਿਸਬਿਹੇਵ
ਹਾਂ, ਉਹਨੇ ਬਾਣੇ ਨੂੰ ਮੇਰੇ ਨੂੰ ਆਖਿਆ ਵੀ ਬਾਣੇ ਦਾ ਮਿਸਬਿਹੇਵ ਕਰਦੇ ਜੋ।
ਨਹੀਂ ਨਹੀਂ, ਜਿਹਨੇ ਬਾਣੇ ਨੂੰ ਮਿਸਬਿਹੇਵ ਕਿਹਾ ਉਹਨੂੰ ਬੁਲਾਓ ਇੱਥੇ,
ਹਾਂ, ਆਖਿਆ
ਇਹ
ਬੁਲਾਓ ਗੁਰੂ
ਮੈਡਮ ਦੇ ਸਾਹਮਣੇ ਆਖਿਆ।
ਵਰਦੀ ਦਾ ਕਰਦੇ ਆ, ਇਹ ਵਰਦੀ ਦਾ
ਮੈਮ, ਬੁਲਾਓ
ਹਾਂ,
ਕਰਦੇ ਜੀ।
ਮੈਮ।
ਫਿਰ ਮੈਡਮ ਨੇ ਆਖਿਆ, ਕਹਿੰਦੀ ਚੱਲ ਯਾਰ ਗੱਡੀ ਤੋਰ, ਚੱਲ ਯਾਰ ਗੱਡੀ ਤੋਰ।
ਹਾਂ ਮੈਮ, ਧਰਨਾ ਫੇਰ ਉੱਠਣਾ, ਉਹਨੂੰ ਬੁਲਾਓ ਇੱਕ ਵਾਰੀ।
ਇਹਨੇ ਫਿਰ ਗੁਰਪ੍ਰੀਤ ਨੂੰ ਆਖਿਆ ਚੱਲ ਯਾਰ ਗੱਡੀ ਤੋਰ।
ਹਾਂ, ਬੁਲਾਓ ਗੁਰਪ੍ਰੀਤ ਨੂੰ।
ਮੇਰਾ ਇਹਨਾਂ ਵਾਸਤੇ ਟਾਈਮ ਨਹੀਂ ਹੈਗਾ। ਗੁਰਪ੍ਰੀਤ ਭੈਣ ਜੀ ਨੇ ਆਖਿਆ, ਭੈਣ ਜੀ ਝੂਠ ਨਹੀਂ ਬੋਲਣਾ।
ਏਦਾਂ ਨਹੀਂ ਮੈਂ ਕਿਹਾ, ਨਹੀਂ ਆਖਿਆ ਇਹ ਫਿਰ
ਮੈਂ ਹਾਂ,
ਮੈਡਮ ਜੀ ਤੁਸੀਂ ਕਿਹਾ ਆ, ਮੈਡਮ ਜੀ ਤੁਸੀਂ
ਬਾਣਾ
ਮੈਂ ਬਾਣਾ
ਮੈਂ
ਕਿਹਾ ਵਾ,
ਪਾ ਕੇ ਬਾਣਾ ਪਾ ਕੇ ਝੂਠ ਨਹੀਂ
ਬਾਬਾ ਜੀ ਤੁਹਾਨੂੰ ਇਹ ਕਹਿ ਕੇ ਗਈ ਆ,
ਨਹੀਂ ਬੋਲ ਸਕਦੇ।
ਬੋਲੂੰਗਾ, ਬਾਣਾ ਪਾ ਕੇ ਝੂਠ ਨਹੀਂ ਬੋਲੂੰਗਾ।
ਹਾਂ, ਬਾਣਾ ਪਾਇਆ ਮੈਂ ਵੀ ਅੱਡੀ ਨਹੀਂ ਕਹਿ ਸਕਦਾ।
ਮੈਂ ਤੁਹਾਨੂੰ ਇਹ ਕਹਿ ਕੇ ਗਈ ਸੀ ਬਾਬਾ ਜੀ ਵੀ ਅੱਜ ਟਾਈਮ ਨਹੀਂ ਹੈਗਾ, ਤੁਸੀਂ ਆਪ ਕਹਿ ਕੇ ਮੈਂ ਦੁਬਾਰਾ ਆਉਂਗਾ, ਤੁਸੀਂ ਆਪ ਕਹਿ ਕੇ ਗਏ।
ਹਾਂ, ਬਿਲਕੁਲ, ਹਾਂਜੀ, ਹਾਂ
ਤੁਸੀਂ ਕਿਹਾ ਟਾਈਮ ਨਹੀਂ ਹੈਗਾ ਹੁਣ ਸਾਡੇ ਕੋਲ।
ਹਾਂ, ਉਹਨੂੰ ਬੁਲਾਓ, ਗੁਰਪ੍ਰੀਤ ਨੂੰ ਬੁਲਾਓ ਇੱਥੇ।
ਇਹ ਪਰਿਵਾਰ ਦੇ ਜੀ।
ਹਾਂ।
ਇਹ ਜਿਹੜਾ ਨਾ ਬੇੜੀ ਨੂੰ ਫੜਿਆ ਸੋਲਾਂ ਸਾਲ ਦੀ ਪਰਿਵਾਰ ਇਹ ਚਾਹੁੰਦੇ ਆ ਵੀ ਇਸ ਪਰਿਵਾਰ ਨੂੰ ਸਾਰੇ ਅਰੈਸਟ ਕੀਤਾ ਜਾਵੇ ਤੇ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਪਰਿਵਾਰ ਤੇ ਕੀਤੀ ਜਾਵੇ।
ਟਾਈਮ ਹੈਗਾ ਨਹੀਂ
ਬਾਬਾ ਜੀ, ਕਾਰਵਾਈ ਕੀਤੀ ਆ।
ਭੈਣ ਜੀ, ਐਸਐਸਪੀ ਦਫ਼ਤਰੋਂ ਫੋਨ ਆਇਆ।
ਕਾਰਵਾਈ ਹੋਈ ਨਹੀਂ ਆ, ਕਾਰਵਾਈ ਹੋਈ ਨਹੀਂ ਆ ਭੈਣ ਜੀ।
ਯਾਰ ਕੀਤੀ ਆ ਕਾਰਵਾਈ।
ਤੁਹਾਡੇ ਤੁਹਾਡੇ ਮੁਲਾਜ਼ਮ ਜਾਂਦੇ ਰਹੇ ਰਾਹ 'ਚ, ਸ਼ਰਾਬਾਂ ਪੀਂਦੇ ਰਹੇ, ਮੀਟ ਖਾਂਦੇ ਰਹੇ ਆ।
ਕਿੰਨਾ ਜਾਂਦੇ ਰਹੇ?
ਉਹਨਾਂ ਦਾ
ਤਿੰਨ ਵਾਰੀ ਮੇਰੇ ਮੁਲਾਜ਼ਮ ਗਏ ਆ, ਤਿੰਨ ਵਾਰੀ ਉਹਨਾਂ ਨੇ
ਭੈਣ ਜੀ, ਆਉਂਦੇ ਨਾ ਮੀਟ ਸ਼ਰਾਬ
ਆਉਂਦੇ ਸ਼ਰਾਬਾਂ ਮੀਟ ਖਾਂਦੇ ਰਹੇ ਆ।
ਮੀਟ ਸ਼ਰਾਬ ਪੀਤਾ ਮੁਲਾਜ਼ਮਾਂ ਨੇ।
ਤੁਸੀਂ ਖਵਾਇਆ ਜੇ?
ਹਾਂ, ਵੇਖੋ ਜਿਹੜੇ ਨਾਲ ਲੈ ਕੇ ਗਏ ਆ।
ਬੁਲਾ ਨੂੰ ਉਹਨੂੰ।
ਦੱਸਿਆ ਤੁਸੀਂ ਮੈਨੂੰ ਆ ਕੇ ਦੱਸਿਆ?
ਕੁੜੀ ਦੀ ਮਾਂ ਨੂੰ ਬੁਲਾਓ।
ਭੈਣ ਜੀ, ਦੱਸਿਆ ਤੁਹਾਨੂੰ?
ਕੁੜੀ ਦੀ ਮਾਂ ਨੂੰ।
ਤੁਹਾਨੂੰ ਮੈਂ ਦੱਸ ਗਿਆ ਤੁਹਾਨੂੰ ਮੈਂ ਦੱਸ ਗਿਆ ਵਾ ਉੱਧਰ।
ਤੁਸੀਂ ਮੈਨੂੰ ਆ ਕੇ ਕਿਹਾ ਵੀ ਤੁਹਾਡੇ ਮੁਲਾਜ਼ਮ
ਇੱਕ ਦੇ ਮੁਲਾਜ਼ਮ ਕਹਿੰਦੇ ਉਹ ਨਹੀਂ ਜਾਂਦੇ,
ਇਹਨੂੰ ਬੁਲਾਓ ਉਹਨੂੰ ਗਾੜੀ।
ਫੇਰ ਅਸੀਂ ਗਾੜੀ ਤੁਰਾਂਗੇ।
ਆ ਦੱਸੋ, ਸ਼ਰਾਬ ਮੀਟ ਖਾਂਦੇ ਰਹੇ ਕਿ ਨਹੀਂ ਇੱਥੇ?
ਇਹਨੇ ਮੀਟ ਸ਼ਰਾਬ ਪੀਤੀ?
ਬਾਣੇ ਬਾਰੇ
ਮੀਟ ਸ਼ਰਾਬ ਪੀਤੀ
ਹਾਂਜੀ।
ਹਾਂਜੀ ਬਾਬਾ ਜੀ, ਇਹ ਪੀਂਦੇ ਰਹੇ, ਮੈਨੂੰ ਕਹਿੰਦੇ ਰਹੇ ਸੀ ਕਿ ਰਾਹ 'ਚ ਸਾਨੂੰ ਚਾਹ ਪਿਆਓ, ਪਨੀਰ ਦੇ ਪਕੌੜੇ ਵੀ ਖਾਂਦੇ ਰਹੇ, ਗੱਡੀਆਂ 'ਚ ਤੇਲ ਵੀ ਪਾਉਂਦੇ ਰਹੇ। ਇਹਨੇ ਮੈਡਮ ਜੀ ਨੇ ਖੁਦ ਕਿਹਾ ਸੀ ਕਿ ਪ੍ਰਾਈਵੇਟ ਗੱਡੀ ਜਾਣੀ, ਸਰਕਾਰੀਆਂ ਗੱਡੀਆਂ 'ਚ ਸਾਡੇ ਤੇਲ ਨਹੀਂ।
ਐਦਾਂ ਨਹੀਂ ਮੈਂ ਕਿਹਾ ਮੈਡਮ।
ਫੇਰ ਗਾੜੀ ਬੋਲ, ਬੋਲ,
ਮੈਡਮ ਕਿਹਾ ਸੀ, ਮੈਡਮ ਕਿਹਾ ਸੀ ਤੁਸੀਂ।
ਗਾੜੀ ਬੋਲੋ।
ਇਹ ਭਾਜੀ ਮੁਲਾਜ਼ਮਾਂ ਨੇ ਪੈਸੇ ਲਏ ਆ, ਪੈਸੇ ਲੈ ਕੇ ਸੁਣਵਾਈ ਨਹੀਂ ਹੋ ਰਹੀ।
ਵੀਰ ਜੀ, ਅਸੀਂ ਅਸੀਂ ਮੈਡਮ ਦੇ ਕੋਲ ਜਾਂਦੇ ਰਹੇ, ਇਹਨੂੰ ਕਹਿੰਦੇ ਰਹੇ ਆ, ਮੈਡਮ ਸਾਨੂੰ ਕਹਿੰਦੀ ਰਹੀ ਹੈ ਕਿ ਪ੍ਰਾਈਵੇਟ ਗੱਡੀਆਂ ਲਾਇਓ, ਤੇਲ ਤੁਹਾਡਾ, ਤੇ ਫਿਰ ਅਸੀਂ ਕਰਨੀ ਕਰਨੀ ਆ। ਜੋ ਕੁਝ ਹੋਇਆ ਐਸਐਚਓ ਦੀ ਰਜਾਮੰਦੀ ਨਾਲ ਹੋਇਆ, ਜੋ ਕੁਝ ਕਰਾਉਂਦੀ ਇਹਨਾਂ ਦੀ ਰਜਾਮੰਦੀ ਨਾਲ ਹੁੰਦੇ ਆ।
ਉਹਨੂੰ ਸੱਦਣ ਗੁਰਪ੍ਰੀਤ ਨੂੰ, ਸੱਦਣ ਹਾਂ, ਗੁਰਪ੍ਰੀਤ ਨੂੰ, ਜਿਹਨੇ ਥਾਣੇ ਦੇ ਵਿੱਚ ਕੈਮਰੇ ਦੇ ਸਾਹਮਣੇ ਮੈਨੂੰ ਉਹਨੇ ਮਿਸਬਿਹੇਵ ਕੀਤਾ ਮੇਰੇ ਬਾਣੇ ਨੂੰ।
ਮੈਨੂੰ ਅੱਜ ਤੱਕ ਕੋਈ
ਜਿਹੜੇ ਭੈਣ ਜੀ ਰੋ ਰਹੇ ਨੇ, ਕੀ ਗੱਲ ਇਹਨਾਂ ਨੂੰ?
ਇਹਨਾਂ ਦੀ ਸਾਹਿਬ ਬੇਟੀ ਆ ਜਿਹੜੀ ਸੋਲਾਂ ਸਾਲ ਦੀ, ਪੈਂਤੀ ਸਾਲ ਦੇ ਮੁੰਡੇ ਨੇ, ਜਿਹਦੇ ਦੋ ਬੱਚੇ ਨੇ, ਉਹਨੇ ਵਗਰਾ ਕੇ ਖੜਿਆ। ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾ ਲਓ। ਫਿਰ ਉਹਨਾਂ ਨੇ ਫੋਨ ਖੋਹ ਲਿਆ ਵਾ ਉਹਦੇ ਕੋਲੋਂ, ਫਿਰ ਕੁੜੀ ਕੋਲੋਂ ਫੋਨ ਖੋਹ ਲਿਆ। ਇਹਨਾਂ ਨੂੰ ਫੋਨ ਆਇਆ ਵੀ ਮੇਰੀ ਜਾਨ ਬਚਾ ਲਓ।
ਵੀਡੀਓ ਵੀ ਹੋ ਗਈਆਂ ਜਿੱਥੇ
ਸਾਰੀਆਂ ਰਿਕਾਰਡਾਂ ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ। ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਏ ਕਿ ਜਾਂ ਕੁੜੀ ਨੂੰ ਦਾਬਾ ਮਾਰ ਕੇ ਡਰਾ ਕੇ ਫੋਟੋਆਂ ਖਿੱਚਣ ਡਏ ਨੇ ਪਰਿਵਾਰ, ਤੇ ਸਾਰਾ ਪਰਿਵਾਰ ਖਿੱਚ ਕੇ ਫੋਟੋਆਂ ਕੁੜੀ ਦੇ ਨਾਲ ਪਾ ਰਹੇ ਨੇ। ਜਿੱਦਣ ਕੁੜੀ ਨੂੰ ਉਹਨੇ ਆਖਿਆ ਏ ਵੀ ਮੇਰੀ ਜਾਨ ਬਚਾਓ, ਉਹਨਾਂ ਤੁਰੰਤ ਹੀ ਆ ਕੇ ਉਹਦੇ ਕੋਲ ਕੁੜੀ ਕੋਲ ਫੋਨ ਖੋਹ ਲਿਆ। ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਇਹਨਾਂ ਨੂੰ।
ਕਿੰਨੇ ਦਿਨ ਹੋ ਚੁੱਕੇ ਵਿੱਚ?
ਇਹ ਕਾਫੀ ਦਿਨ ਹੋ ਗਿਆ ਜੀ ਇਹ ਗੱਲ ਨੂੰ, ਪੰਦਰਾਂ ਅਹ ਪੰਜਵੇਂ ਮਹੀਨੇ ਚਾਰ ਤਰੀਕ ਨੂੰ ਕੁੜੀ ਘਰੋਂ ਗਾਇਬ ਆ, ਤੇ ਜਿਹੜਾ ਮਹੀਨਾ ਕੁ ਜਿਹੜਾ ਪਹਿਲਾਂ ਅਸਲ ਇਹਦੀ ਕੁੜੀ ਮਨਦੀਪ, ਇਹਦੀ ਭੈਣ ਆ, ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ।
ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਨਹੀਂ, ਕਾਰਵਾਈ ਹੋਈ ਹੈ ਜੀ, ਪਰਚਾ ਹੋਇਆ, ਇਹ ਰਸਤਾ ਨਹੀਂ ਪਾਰੇ।
ਜਦੋਂ ਕੁੜੀ
ਇਹ ਅਰੈਸਟ ਪਾਉਣ, ਇਹ ਕੁੜੀਆਂ ਨੂੰ ਵਾਪਸ ਲਿਆ ਕੇ ਦੇਣ, ਪਰਿਵਾਰ ਨੂੰ ਵਿਖਾਉਣ। ਕੁੜੀ ਉਹਨਾਂ ਮਾਰਤੀ ਆ ਕਿ
ਵਾਲਾ ਐਸਐਚਓ ਸਾਹਿਬ ਨੇ ਸਿਰਫ ਇਕੱਲੇ ਮੁੰਡੇ ਤੇ ਪਰਚਾ ਕੀਤਾ ਵਾ।
ਬੋਲੋ ਤੁਸੀਂ ਵੀ, ਤੁਹਾਡੇ
ਅਸੀਂ ਜਿਨ੍ਹਾਂ ਦੀ ਰਜਾਮੰਦੀ ਹੈ, ਜਿਨ੍ਹਾਂ ਦੀ ਰਾਜਨਾਮਾ, ਉਹਨਾਂ ਨੇ
ਜਾਈਦਾ ਵਾ, ਸਾਨੂੰ ਕਹਿ ਦਿੰਦੀ ਆ ਜਾਓ, ਬਹਿ ਜਾਓ, ਦੋ ਮਿੰਟ ਬਹਿ ਜਾਓ, ਬਹਾ ਕੇ ਫੇਰ ਸਾਨੂੰ ਭਜਾ ਦਿੰਦੀ। ਸਾਡੀ ਕੋਈ ਸੁਣਵਾਈ ਨਹੀਂ ਕਰਨ ਦੀ। ਪੰਜ ਮਹੀਨੇ ਹੋ ਗਏ ਗਈ ਨੂੰ ਕੁੜੀ ਨੂੰ, ਸੋਲਾਂ ਸਾਲਾਂ ਦੀ। ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ, ਲਿਆ ਹੀ ਨਹੀਂ ਸਕਦੀ, ਮੈਡਮ ਨੇ ਪੈਸੇ ਖਾਦੇ ਆ। ਤਾਂ ਹੀ ਨਹੀਂ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ। ਗਰੀਬ ਬੰਦੇ ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ। ਹਾਂਜੀ, ਅਸੀਂ ਮਜਬੂਰੀ ਚ ਆਣ ਕੇ ਧਰਨਾ ਲਾਇਆ।
ਅਸੀਂ ਮਜਬੂਰੀ ਚ ਆਣ ਕੇ ਬਾਬਾ ਜੀ ਉਹਨਾਂ ਕੋਲ ਗਏ, ਇਹਨਾਂ ਕੋਲ ਆਪਣੀ ਮਦਦ ਫੀਕ ਮੰਗੀ ਆ, ਫਿਰ ਸਾਨੂੰ ਇਨਸਾਫ ਦੀ ਥੋੜੀ ਲੱਗਣ ਦੀ ਕਿ ਸਾਨੂੰ ਮਿਲੇਗਾ।
ਇਹਨਾਂ ਗਾੜੀ ਆਣ ਕੇ ਹੱਥ ਜੋੜੀ ਦੇ ਸਾਡੀ ਸੁਣਵਾਈ ਕਰੋ।
ਮੇਰੀ ਗੁੜੀਆ ਵਾ।
ਪ੍ਰਸ਼ਾਸਨ ਦੀ ਢਿੱਲ ਵੇਖੋ ਜੀ, ਮੈਂ ਖੁਦ ਪਹਿਲਾਂ ਮੈਂ ਆਪਣੇ ਜਿਹੜੇ ਆਪਣੀ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ।
ਇਹਨਾਂ ਨੂੰ ਕੁੜੀ ਵੀ ਦੱਸੀ ਦੀ ਕਿ ਕੁੜੀ ਇੱਥੇ ਜੋ।
ਚਲੋ ਮੈਡਮ ਨਹੀਂ ਮਿਲੀ, ਅਫਸਰ ਮਿਲੇ ਆ, ਫਿਰ ਮੈਂ ਖੁਦ ਆਪ ਗਿਆ। ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਨਸ਼ੀ ਆ, ਇਹ ਕਹਿੰਦੇ ਛੋਟਾ ਮੁਨਸ਼ੀ ਆ ਕੋਈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਜਿਹਨੇ ਮੇਰੇ ਬਾਣੇ ਨੂੰ ਮਿਸਬਿਹੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ। ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਇਹਦੇ ਮੂੰਹ ਤੇ ਯਾਰ ਹੀ ਚੜਿਆ ਹੈ, ਇਹ ਯਾਰ ਤੋਂ ਸਿਵਾ ਕਿਸੇ ਨੂੰ ਕੁੰਡੀ ਨਹੀਂ ਆ।
ਬਾਬਾ ਜੀ ਭੈਣ ਭੈਣ ਕਹਿੰਦੇ, ਉਹ ਯਾਰ ਤੋਂ ਸਵਾਹ ਨਹੀਂ ਕੋਈ ਬਾਬਾ ਜੀ।
ਅਸੀਂ ਅਸੀਂ ਸੰਤ ਅਸੀਂ ਸੰਤਾਂ ਦੇ ਸੇਵਾਦਾਰ ਆ, ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਾਰੀ ਆ। ਵੇਖੋ, ਅਸੀਂ ਸਾਡੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਸਾਨੂੰ ਮਿਸਬਿਹੇਵ ਕਰੇ, ਜਿਹੜੇ ਪ੍ਰਸ਼ਾਸਨ ਮਿਸਬਿਹੇਵ ਕਰੇ, ਜਿਹੜੇ ਸਾਡੇ ਸਰਵਨ, ਜਿਹੜੇ ਤੁਹਾਨੂੰ ਪਤਾ ਕਿ ਪਬਲਿਕ ਦੀ ਜਿਹੜੇ ਸੇਵਾ ਵਿੱਚ ਬੈਠੇ ਨੇ, ਪਬਲਿਕ ਸਰਵਨ ਬੈਠੇ ਨੇ, ਇਹ ਸਾਡੇ ਬਾਣਿਆਂ ਨੂੰ ਮਿਸਬਿਹੇਵ ਕਰਦੇ ਆ। ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁੰਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇੱਥੋਂ ਜਿਹੜਾ ਧਰਨਾ ਚੁੱਕੂੰਗਾ ਤੇ ਉਹਨਾਂ ਚਿਰ ਜਿਹੜਾ ਧਰਨਾ ਅਣਮਿੱਥੇ ਸਮੇਂ ਲੱਗਾ ਰਹੂਗਾ।
ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੈਟਰ?
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ ਕਿ ਆ ਚੱਬਾ ਚੌਂਕ ਆ, ਥਾਣਾ ਜਿਹੜਾ ਵਾ ਚਾਟੀਵਿੰਡ, ਚੱਬਾ ਮੋੜ, ਤੇ ਇੱਥੋਂ ਦੇ ਜਿਹੜੇ ਐਸਐਚਓ ਮੈਡਮ ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ, ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਤੇ ਪਹਿਲੀ ਗੱਲ ਤੇ ਤੁਹਾਨੂੰ ਦੱਸ ਦਈਏ ਕਿ ਬੇਟੀ ਨਾਬਾਲਗ ਆ, ਸੋਲਾਂ ਸਾਲਾਂ ਦੀ ਬੇਟੀ ਆ, ਤੇ ਉਹਨੂੰ ਜਿਹੜਾ ਇੱਕ ਲ- ਅਹ ਪੈਂਤੀ ਸਾਲ ਦਾ ਜਿਹੜਾ ਬੰਦਾ ਆ, ਉਹ ਭਜਾ ਕੇ ਲੈ ਗਿਆ ਆ।
ਹਾਂ, ਚੱਬਾ ਮੋੜ। ਸਾਰਾ ਪਰਿਵਾਰ ਨਾਲ ਜੀ।
ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਹਾ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ, ਲੜਕੀ ਨੂੰ ਖਿਲਾ ਰਿਹਾ ਆ। ਤੇ ਲੜਕੀ ਨੇ ਬ- ਮਤਲਬ ਕਿ ਕੋਈ ਨਾ ਕੋਈ ਮੌਕਾ ਦੇਖ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ। ਤੇ ਹੁਣ ਮੌਕੇ ਦੀ ਜਿਹੜਾ ਪ੍ਰਸ਼ਾਸਨ ਆ, ਉਹਨੂੰ ਕੀ ਚਾਹੀਦਾ ਹੈ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰਦੇ ਤੇ ਉਹਨਾਂ ਤੋਂ ਪਤਾ ਕਰਾਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ। ਪਰ ਐਸਐਚਓ ਮੈਡਮ ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ, ਪਰ ਜਿਹੜੇ ਉੱਥੋਂ ਦੇ ਮੋਹਤਬਾਰ ਵੀ ਸੁਣਨ ਦੇ ਵਿੱਚ ਆਇਆ ਕਿ ਉਹ ਵੀ ਵਿੱਚ ਰਲੇ ਹੋਏ ਨੇ।
ਸਰਪੰਚ ਵੀ ਨਾਲ ਰਿਹਾ ਜੀ।
ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਬਾਲਗ ਆ, ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ, ਉਹ ਪਰਚਾ ਔਨ the spot ਦਰਜ ਹੁੰਦਾ ਆ। ਚਲੋ ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ, ਪਰ ਹਾਲੇ ਤੱਕ ਉਸੇ ਲੜਕੇ ਨੂੰ, ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੀਆਂ ਜਥੇਬੰਦੀਆਂ ਨੇ ਜਿਹੜਾ ਧਰਨਾ ਲਗਾਇਆ। ਪਰ ਬੜੀ
ਸਰਪੰਚ ਸਰਪੰਚ ਗੁਰਦੀਪ ਸਿੰਘ ਨੇ ਵੱਟ ਵੀ ਮਾਰੇ ਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਇਹਨਾਂ ਭੈਣ ਉਹਨਾਂ ਨੂੰ ਇਹਨਾਂ ਨੇ ਜਿਹੜਾ ਉੱਥੋਂ ਦੇ ਸਰਪੰਚ ਆ, ਜਿਹੜੇ ਕਿ ਵੱਟ ਵੀ ਮਾਰੇ ਆ।
ਗੁਰਦੀਪ ਸਿੰਘ।
ਪਰ ਬੜੇ ਹੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋਲ ਬਰਾਮਦ ਨਹੀਂ ਕੀਤਾ ਗਿਆ।
ਕਾਰਨ ਕੀ ਸਮਝਦੇ?
ਕਾਰਨ ਦੇਖੋ, ਜਾਂ ਦੋ ਹੀ ਕਾਰਨ ਹੋ ਸਕਦੇ, ਜਾਂ ਪੋਲੀਟੀਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ। ਆਪਾਂ ਤਾਂ ਗੱਲ ਕਰਾਂਗੇ ਸਾਫ਼ ਦੋ ਟੁੱਕ, ਪ੍ਰੈਸ਼ਰ ਦੋ ਹੀ ਹੁੰਦੇ ਆ।
ਆਦਮੀ ਵੱਲੋਂ ਕਲੇਮ ਲਾਇਆ ਗਿਆ ਕਿ ਮੁੰਸ਼ੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਵੀ
ਬਿਲਕੁਲ ਜੀ, ਮੰਦਭਾਗੀ ਗੱਲ ਆ।
ਇਹ ਲੋਕ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ, ਲੋਕਾਂ ਨੂੰ ਇਨਸਾਫ ਨਹੀਂ ਦਵਾ ਸਕਦੇ, ਤੇ ਜਿਹੜੇ ਲੋਕ ਇਨਸਾਫ ਦਿਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ, ਕਰੈਕਟਰ ਦੇ ਉੱਪਰ ਲਾਂਛਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਮ- ਤੁਸੀਂ ਮਿਸਬਿਹੇਵ ਕਰਦੇ ਜਾਂ ਮਤਲਬ ਕਿ ਹਨਾ। ਪਰ ਬੜੀ ਸ਼ਰਮਨਾਕ ਗੱਲ ਹੈ। ਪਰ ਜਿਸ ਤਰ੍ਹਾਂ ਸਾਡੇ ਲਾਡੀ ਜੀ ਨੇ ਦੱਸਿਆ ਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ, ਧਰਨਾ ਉਨੀ ਦੇਰ ਤੱਕ ਨਹੀਂ ਉੱਠਿਆ ਜਾਏਗਾ। ਤੇ ਐਸਐਚਓ ਮੈਡਮ ਨੂੰ ਵੀ ਚਾਹੀਦਾ ਸੀ ਕਿ ਅਗਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ, ਬਾਣੇ ਵੱਲੋਂ ਗੱਲ ਕੀਤੀ ਗਈ ਆ, ਤੇ ਔਨ the spot ਉਹਨੂੰ ਸਸਪੈਂਡ ਕਰ ਦੇ।
ਅਮਨ ਭਾਜੀ, ਕੀ ਸਮਝਦੇ ਹੋ, ਹਮੇਸ਼ਾ ਸਮਾਜ ਨੂੰ ਆਪਣੀ ਮੰਗਾਂ ਲੈ ਕੇ ਧਰਨੇ ਤੇ ਜਾਣਾ?
ਅਸਲ ਦੇ ਵਿੱਚ ਇਹ ਜਾਤੀ ਵਿਤਕਰਾ ਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ, ਇਹ ਆਪੇ ਮਜਬੂਰ ਹੋ ਕੇ ਸੜਕਾਂ ਤੇ ਆਣਗੇ। ਅਸੀਂ ਕੋਈ ਸਾਨੂੰ ਕੋਈ ਸ਼ੌਂਕ ਹੈ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ? ਪਬਲਿਕ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਹੈ, ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਆ। ਪਰ ਇਹ ਲੋਕ, ਪ੍ਰਸ਼ਾਸਨ ਜਿਹੜਾ ਪਬਲਿਕ ਸਰਵੈਂਟ ਹੈ।
ਅਮਨ ਜੀ, ਇਹ ਲਗਾਤਾਰ ਨਾਚ ਜੀ ਵੱਲੋਂ ਕਿਹਾ ਗਿਆ ਕਿ ਜਦੋਂ ਆਪਾਂ ਐਸਐਚਓ ਮੈਡਮ ਕੋਲ ਜਾਂਦੇ ਹਾਂ, ਉਹ ਯਾਰ ਯਾਰ ਕਹਿ ਕੇ ਗੱਲ ਕਰਦੀ ਹੈ।
ਵੇਖੋ, ਅਸੀਂ ਉਹ ਉਹ ਸ਼ਬਦਾਵਲੀ ਯੂਜ਼ ਨਹੀਂ ਕਰਨੀ ਚਾਹੀਦੀ।
ਆਪ ਸਭ ਨੂੰ ਸ਼ਬਦਾਵਲੀ ਚਾਹੀਦੀ ਹੈ।
ਯਾਰ ਸ਼ਬਦ ਬੜਾ ਹੀ, ਹੁਣ ਮੈਂ ਉਹ ਵਰਡ ਯੂਜ਼ ਕਰਨਾ, ਮੈਂ ਆਪਣੇ ਮੂੰਹੋਂ ਵੀ ਨਹੀਂ ਵਰਡ ਯੂਜ਼ ਕਰਨਾ, ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋਲ ਜਾਂਦੇ ਆ ਜਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੂੰ ਭੈਣ ਕਰਕੇ ਗੱਲ ਕਰਦੇ ਆ, ਤੇ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭ- ਭਰਾ ਕਰਕੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਯਾਰ ਕਰਕੇ, ਕਿਉਂਕਿ ਇਹ ਵਰਡਿੰਗ ਬੜੀ ਅਮ, ਗਲਤ ਜੀ ਯੂਜ਼ ਹੁੰਦੀ ਹੈ, ਕਿਉਂਕਿ ਬਾਣਾ ਬਾਣਾ ਪਾਇਆ ਉਹਨਾਂ ਨੇ। ਬਾਣੇ ਵਾਲੇ ਸੰਤਾਂ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ, ਕਿੱਡੀ ਕੀ ਚੰਗੀ ਗੱਲ ਹੈ। ਉਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਵੀ ਧਿਆਨ ਦੇਣਾ ਚਾਹੀਦਾ ਹੈ, ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ ਉਹਨੂੰ ਸਸਪੈਂਡ ਕਰਨਾ ਚਾਹੀਦਾ ਹੈ, ਤੇ ਜਿਸ ਮੁੱਦੇ ਕਰਕੇ ਇਹ ਧਰਨਾ ਲੱਗਾ ਹੈ ਤੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ।
ਰੋਸ ਪ੍ਰਦਰਸ਼ਨ ਕੀ ਫੈਸਲਾ ਲਿਆ?
ਮੈਂ ਤੁਹਾਨੂੰ ਦੱਸਦੀ ਹਾਂ, ਇਹ ਲੜਕੀ ਆ ਜਿਹੜੀ, ਇਹ ਸਤਾਰਾਂ ਸਾਲ ਦੀ ਸੀਗੀ। ਇਹ ਕਿ- ਇਹਨਾਂ ਨੇ ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ, ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ। ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ ਤਿੰਨ ਚਾਰ ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ। ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤੇ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਹ, ਮਤਲਬ ਸੱਤ ਤੋਂ ਦਸ ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜਾਵੇ।
ਨਹੀਂ, ਦਸ ਦਿਨ ਬਹੁਤ ਹੋਏ।
ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ, ਮੈਂ ਭੇਜਾਂਗੀ, ਆਪਣੇ ਮੁਲਾਜ਼ਮ ਭੇਜਾਂਗੀ, ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ। ਫਿਰ ਵੀ ਕੁਛ ਸਮਾਂ ਲੱਗਦਾ ਆ, ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਦੋਸ਼ੀ ਇੱਧਰ ਉੱਧਰ ਵੀ ਹੋ ਸਕਦਾ ਆ। ਇਸ ਲਈ ਕੁਛ ਸਮਾਂ ਚਾਹੀਦਾ ਵੀ ਸੱਤ ਤੋਂ ਅੱਠ ਦਿਨਾਂ ਦੇ ਅੰਦਰ ਅੰਦਰ ਦੋਸ਼ੀ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ।
ਹਾਂ, ਲੜਕੇ ਦੇ ਜਾਂ ਪਰਿਵਾਰ ਨੂੰ ਜਾਂ ਕੋਈ ਵੀ ਕਰਕੇ ਪੁਲਿਸ ਵੱਲੋਂ ਜੋ ਬਣਦੀ ਕਾਰਵਾਈ
ਪਹਿਲਾਂ ਵੀ ਜੀ, ਪਹਿਲਾਂ ਵੀ ਉਹਨਾਂ ਤੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ। ਇਹ ਨਹੀਂ ਗੱਲ ਨਹੀਂ ਲਿਆਂਦਾ ਗਿਆ, ਲਿਆਂਦਾ ਗਿਆ ਆ, ਪਰ ਦੋਸ਼ੀ ਇੱਧਰ ਉੱਧਰ ਆ, ਉਹਨਾਂ ਦੀ ਨਹੀਂ ਰੇਸ।
ਜੀ।
ਅਸੀਂ ਇਹਨਾਂ ਨੂੰ ਇਹੀ ਕਿਹਾ, ਅਗਰ ਤੁਹਾਡੇ ਕੋਲ ਫੋਨ ਨੰਬਰ ਹੈ ਤਾਂ ਸਾਨੂੰ ਦਵੋ, ਸਾਨੂੰ ਦਵੋ, ਸਾਨੂੰ ਦਵੋ, ਅਸੀਂ ਉਹਨੂੰ ਟਰੇਸ ਤੇ ਲਵਾ ਲੈਂਦੇ ਹਾਂ, ਸਰਵੇਲੈਂਸ ਤੇ ਲਵਾ ਲੈਂਦੇ ਹਾਂ ਅਸੀਂ ਉਹਨੂੰ।
ਨਹੀਂ, ਉਹਨੂੰ ਵੀ ਲੋੜ ਬੋਲੋ।